ਤੇ ਇੱਕ ਚੀਜ਼ ਤੇ ਹੋਰ ਸਖਤ ਹੋਈ ਆ ਫੈਡਰਲ ਸਰਕਾਰ ਡਰਾਈਵਰ ਇੰਕ ਦੇ ਉੱਤੇ।
ਆ ਬਿਲਕੁਲ ਜੀ, ਡਰਾਈਵਰ ਇੰਕ ਦੇ ਉੱਪਰ ਇਹ ਫੈਡਰਲ ਸਰਕਾਰ ਨੇ ਸਖਤੀ ਜਿਹੜੀ ਆ ਕਰਨੇ ਦੀ ਗੱਲ ਜਿਹੜੀ ਆ ਇਹ ਸਾਹਮਣੇ ਲਿਆਂਦੀ ਹੈ। ਸੋ ਇਹਦੇ ਵਿੱਚ ਉਹ ਕਹਿ ਰਹੇ ਨੇ ਕਿ ਜੋ ਆਉਣ ਵਾਲਾ ਇਹ ਬਜਟ ਹੈ, ਜਿਹੜਾ ਕਿ ਚਾਰ ਨਵੰਬਰ ਨੂੰ ਪੇਸ਼ ਕੀਤਾ ਜਾਣਾ ਆ, ਸੋ ਇਸ ਬਜਟ ਦੇ ਵਿੱਚ ਵੀ ਇਸ ਤਰੀਕੇ ਦੀਆਂ ਪ੍ਰੋਵੀਜ਼ਨਸ ਜਿਹੜੀਆਂ ਨੇ ਰੱਖੀਆਂ ਜਾਣਗੀਆਂ। ਸੋ ਜਿਹਦੇ ਵਿੱਚ ਇਹ ਡਰਾਈਵਰ ਇੰਕ ਦੇ ਨਾਲ ਜਿਸ ਢੰਗ ਦੇ ਨਾਲ ਇਹ ਉਹ ਕਹਿ ਰਹੇ ਨੇ ਕਿ ਮਿਸ ਕਲਾਸੀਫਿਕੇਸ਼ਨ ਹੁੰਦਾ ਆ, ਸੋ ਬਹੁਤ ਸਾਰੀਆਂ ਕਹਿੰਦੇ ਕਿ ਜੋ ਇਹ ਪ੍ਰੋਵੀਜ਼ਨਸ ਇਹਦੇ ਵਿੱਚ ਸੀਗੀਆਂ, ਸੋ ਕਹਿੰਦੇ ਵੀ ਉਹਦਾ ਮਿਸਯੂਸ ਵੀ ਹੁੰਦਾ ਆ। ਸੋ ਕਹਿੰਦੇ ਸਾਰਾ ਕੁਝ ਖਤਮ ਕਰਨ ਵਾਸਤੇ ਇਹ ਫੈਡਰਲ ਸਰਕਾਰ ਇਹ ਬਹੁਤ ਸਾਰੇ ਕਹਿੰਦੇ ਵੀ ਚੇਂਜਸ ਲੈ ਕੇ ਆ ਰਹੀ ਹੈ। ਖਾਸ ਤੌਰ ਤੇ ਜੋ ਮੋਰਟੋਰੀਅਮ ਲੱਗਾ ਸੀ ਟੀ ਫੋਰ ਏ ਫਾਰਮਸ ਦੇ ਉੱਪਰ, ਸੋ ਕਹਿੰਦੇ ਵੀ ਉਹਨੂੰ ਵੀ ਲਿਫਟ ਕੀਤਾ ਜਾ ਰਿਹਾ, ਹਟਾਇਆ ਜਾ ਰਿਹਾ ਆ। ਤੇ ਇਹਦੇ ਵਿੱਚ ਦੱਸਿਆ ਜਾ ਰਿਹਾ ਕਿ ਅਗਲੇ ਚਾਰਾਂ ਸਾਲਾਂ ਦੇ ਵਿੱਚ ਸਤੱਤਰ ਮਿਲੀਅਨ ਡਾਲਰ ਦੀ ਰਾਸ਼ੀ ਹੈ ਉਹ ਫੈਡਰਲ ਸਰਕਾਰ ਰੱਖੇਗੀ ਜਿਹੜਾ ਇਹ ਇਨਕਮਿੰਗ ਬਜਟ ਹੈ ਇਹਦੇ ਵਿੱਚ। ਤੇ ਨਾਲ ਕਹਿੰਦੇ ਆ ਕਿ ਇਹ ਫੰਡਿੰਗ ਕੀਤੀ ਜਾਊਗੀ ਉੱਨੀ ਪੁਆਇੰਟ ਦੋ ਮਿਲੀਅਨ ਸਾਲਾਨਾ ਦੀ ਕੈਨੇਡਾ ਰੈਵਨਿਊ ਏਜੰਸੀ ਨੂੰ, ਸੋ ਜਿਹਦੇ ਨਾਲ ਜਿਹੜੀਆਂ ਵੱਖ-ਵੱਖ ਪਲਾਂਟੀਸ ਦੇ ਉੱਪਰ ਮੋਰਟੋਰੀਅਮ ਲੱਗਾ ਹੋਇਆ ਸੀ ਉਸ ਉਸ ਪਲਾਂਟੀਸ ਨੂੰ ਹਟਾਇਆ ਜਾਵੇ। ਸੋ ਇਹਦੇ ਵਿੱਚ ਜੋ ਇਨਕਮ ਟੈਕਸ ਐਕਟ ਹੈ ਤੇ ਨਾਲ ਐਕਸਾਈਜ਼ ਟੈਕਸ ਐਕਟ ਹੈ, ਸੋ ਇਹਦੇ ਵਿੱਚ ਕੁਝ ਅਮੈਂਡਮੈਂਟ ਜਿਹੜਾ ਆ ਸਰਕਾਰ ਇਸ ਬਜਟ ਰਾਹੀਂ ਕਰੂਗੀ। ਤੇ ਇਹ ਵੀਹ ਸੌ ਪੱਚੀ ਦੇ ਬਜਟ ਦੇ ਵਿੱਚ ਕਹਿੰਦੇ ਆ ਕਿ ਜੋ ਡਰਾਈਵਰ ਇੰਕ ਨੂੰ ਕ੍ਰੈਕ ਡਾਊਨ ਅਸੀਂ ਕਰਨਾ ਆ, ਜਿੰਨੇ ਵੀ ਕਹਿੰਦੇ ਲੂਪ ਹੋਲਸ ਇਹਦੇ ਵਿੱਚ ਬਣੇ ਹੋਏ ਨੇ, ਕਹਿੰਦੇ ਲੂਪ ਹੋਲਸ ਅਸੀਂ ਖਤਮ ਕਰਾਂਗੇ, ਸੜਕਾਂ ਨੂੰ ਸੁਰੱਖਿਅਤ ਕਰਾਂਗੇ ਤੇ ਨਾਲ ਜਿਹੜੇ ਡਰਾਈਵਰ ਤੇ ਬਿਜ਼ਨਸ ਜਿਹੜੇ ਹੁੰਦੇ ਅਸੀਂ ਕੋਸ਼ਿਸ਼ ਕਰਾਂਗੇ ਕਿ ਕਾਨੂੰਨ ਦੇ ਮੁਤਾਬਕ ਚੱਲਣ। ਤੇ ਇਹਦੇ ਵਿੱਚ ਜੋ ਸਾਡੇ ਇਹ ਫਾਈਨਾਂਸ ਤੇ ਨੈਸ਼ਨਲ ਰੈਵਨਿਊ ਦੇ ਮਿਨਿਸਟਰ ਨੇ ਫਰੈਂਸਵਾ ਫਿਲਿਪ ਸ਼ੈਂਪੇਨ, ਇਹ ਗੱਲਾਂ ਬਾਤਾਂ ਉਹਨਾਂ ਨੇ ਕਹੀਆਂ। ਖਾਸ ਤੌਰ ਤੇ ਜਿਵੇਂ ਮੈਂ ਗੱਲ ਕੀਤੀ ਹੈ ਟੀ ਫੋਰ ਏ ਜਿਹੜੀਆਂ ਪਲਾਂਟੀਸ ਹੁੰਦੀਆਂ ਨੇ, ਸੋ ਉਹਦੇ ਉੱਪਰ ਜਿਹੜਾ ਮੋਰਟੋਰੀਅਮ ਲੱਗਾ ਹੋਇਆ ਸੀ ਉਹਨੂੰ ਹਟਾਉਣ ਦੀ ਗੱਲ ਹੈ। ਸੋ ਇਹਦੇ ਨਾਲ ਜਿਹੜੇ Secretary of State for C R A ਤੇ ਫਾਈਨੈਂਸ਼ੀਅਲ ਇੰਸਟੀਟਿਊਸ਼ਨ ਨੇ ਵੇਨ ਲੌਂਗ, ਉਹਨਾਂ ਨੇ ਵੀ ਕਿਹਾ ਆ ਕਿ ਕਹਿੰਦੇ ਵੀ ਟਰੱਕਿੰਗ ਕੰਪਨੀਆਂ ਰੂਲਸ ਨੂੰ ਫੋਲੋ ਕਰਨ, ਇਹ ਜਿਹੜੇ ਇਹ ਲੂਪ ਹੋਲਸ ਨੇ ਸੋ ਉਹਦੀ ਐਡਵਾਂਟੇਜ ਨਾ ਚੱਕਣ। ਸੋ ਇਹ ਚੀਜ਼ਾਂ ਨੂੰ ਫੈਡਰਲ ਸਰਕਾਰ ਬੰਦ ਕਰ ਰਹੀ ਹੈ। ਖਾਸ ਤੌਰ ਤੇ ਇਸ ਫੈਡਰਲ ਬਜਟ ਦੇ ਵਿੱਚ ਇਹਦੇ ਵਾਸਤੇ ਫੰਡਿੰਗ ਵੀ ਰੱਖੀ ਜਾਣੀ ਹੈ। ਇਹਦੇ ਵਿੱਚ ਬੇਸਿਕ ਤੌਰ ਤੇ ਪਿੰਡ ਜੀ ਕੀ ਸੀਗਾ ਕਿ ਬਹੁਤ ਸਾਰੀਆਂ ਕੰਪਨੀਆਂ ਜਿਹੜੇ ਉਹਨਾਂ ਦੇ ਆਪਣੇ ਕੰਪਨੀ ਡਰਾਈਵਰਸ ਹੁੰਦੇ ਨੇ, ਭਾਵ ਕਿ ਜਿਨ੍ਹਾਂ ਕੋਲ ਆਪਣਾ ਕੋਈ ਇਕਵਿਪਮੈਂਟ ਨਹੀਂ ਆ, ਆਪਣਾ ਕੋਈ ਟਰੱਕ ਟ੍ਰੇਲਰ ਨਹੀਂ ਆ, ਉਹ ਕੰਪਨੀ ਦੇ ਟਰੱਕ ਟ੍ਰੇਲਰ ਜਿਹੜੇ ਯੂਜ਼ ਕਰ ਰਹੇ ਨੇ, ਸੋ ਉਹਨਾਂ ਨੂੰ ਪੇ ਰੋਲ ਤੇ ਰੱਖਣ ਦੀ ਬਜਾਏ ਉਹਨਾਂ ਨੂੰ ਇੱਕ ਤਰੀਕੇ ਦੇ ਨਾਲ ਜਿਹੜੇ ਇੰਡੀਪੈਂਡੈਂਟ ਕੰਟਰੈਕਟਰਸ ਹੁੰਦੇ ਨੇ, ਸੋ ਉਹਨਾਂ ਵਾਂਗ ਟਰੀਟ ਕੀਤਾ ਜਾਂਦਾ ਸੀ। ਉਹਨਾਂ ਦੀਆਂ ਜਿਹੜੀਆਂ ਇਹ ਤਨਖਾਹਾਂ ਆ ਉਸ ਹਿਸਾਬ ਨਾਲ ਦਿੱਤੀ ਜਾਂਦੀ ਸੀ ਜਿਵੇਂ ਇੰਡੀਪੈਂਡੈਂਟ ਕੰਟਰੈਕਟਰਸ ਨੂੰ ਦਿੱਤੀ ਜਾਂਦੀਆਂ, ਪੇ ਰੋਲ ਤੇ ਉਹਨਾਂ ਨੂੰ ਜਿਹੜਾ ਤਨਖਾਹਾਂ ਨਹੀਂ ਦਿੱਤੀਆਂ ਜਾਂਦੀਆਂ ਸੀ। ਸੋ ਇਹਦੇ ਨਾਲ ਜੋ ਕੰਪਨੀਆਂ ਪੇ ਰੋਲ ਤੇ ਕੰਮ ਕਰ ਰਹੀਆਂ ਸੀ, ਆਪਣੇ ਵਰਕਰਸ ਨੂੰ ਪੇ ਰੋਲ ਤੇ ਤਨਖਾਹਾਂ ਦਿੰਦੀਆਂ ਸੀ, ਸੋ ਉਹਨਾਂ ਨੂੰ ਨੁਕਸਾਨ ਹੁੰਦਾ ਸੀ ਕਿਉਂਕਿ ਉਹਨਾਂ ਨੂੰ ਆਪਣੇ ਪੱਧਰ ਤੇ ਜੋ ਸੀ ਪੀ ਪੀ ਦੇਣੀ ਹੁੰਦੀ ਉਹ ਵੀ ਪੱਲਿਓਂ ਦੇਣੀ ਪੈਂਦੀ ਹੈ। ਇਹ ਬਹੁਤ ਸਾਰੀਆਂ ਜੋ ਹੋਰ ਫੈਸਿਲਿਟੀਜ਼ ਇਹ ਡਰਾਈਵਰਸ ਨੂੰ, ਜਿਵੇਂ ਅਸੀਂ ਕੰਪਨੀਜ਼ ਕੰਮ ਕਰਦੀਆਂ, ਇਸ ਢੰਗ ਨਾਲ ਜਿਹੜੀਆਂ ਦੇਣੀਆਂ ਹੁੰਦੀਆਂ ਉਹ ਵੀ ਦੇਣੀਆਂ ਪੈਂਦੀਆਂ ਨੇ। ਸੋ ਇਹ ਜਿਹੜੀਆਂ ਕੰਪਨੀਆਂ ਨਹੀਂ ਦੇ ਰਹੀਆਂ, ਸੋ ਉਹਨਾਂ ਦੇ ਨਾਲ ਉਹ ਮੁਕਾਬਲਾ ਨਹੀਂ ਕਰ ਪਾ ਰਹੀਆਂ ਸਨ, ਕਿਉਂਕਿ ਉਹਨਾਂ ਦੀ ਕੋਸਟ ਜਿਹੜੀ ਸੀ ਇਹ ਉਹ ਵੱਧ ਰਹੀ ਸੀ, ਬਾਕੀ ਕੰਪਨੀਆਂ ਦੀ ਕੋਸਟ ਇਹਦੇ ਨਾਲ ਘਟਦੀ ਸੀਗੀ। ਪਰ ਇਹਦੇ ਨਾਲ ਇਹ ਸੀ ਕਿ ਡਰਾਈਵਰਸ ਨੂੰ ਕਿਤੇ ਨਾ ਕਿਤੇ ਲੱਗਦਾ ਸੀਗਾ ਕਿ ਸਾਨੂੰ ਸੀ ਪੀ ਪੀ ਕਟਾਉਣੀ ਨਹੀਂ ਪੈ ਰਹੀ, ਸਾਨੂੰ ਹੋਰ ਟੈਕਸ ਨਹੀਂ ਕਟਾਉਣੇ ਪੈ ਰਹੇ, ਅਸੀਂ ਉਹਦੇ ਵਿੱਚ ਕਿਤੇ ਨਾ ਕਿਤੇ ਢੰਗ ਦੇ ਨਾਲ ਸੇਵਿੰਗ ਕਰ ਸਕਦੇ ਹਾਂ। ਇਹ ਜੋ ਇੱਕ ਲੂਪ ਹੋਲਸ ਜਿਹੜੇ ਬਣੇ ਹੋਏ ਸੀ, ਸੋ ਜਿਹਦੇ ਨਾਲ ਕੁਝ ਕੰਪਨੀਆਂ ਪੇ ਕਰ ਰਹੀਆਂ ਸੀਗੀਆਂ, ਕੁਝ ਨਹੀਂ ਪੇ ਕਰ ਰਹੀਆਂ ਸੀ, ਕੋਈ ਫੈਡਰਲ ਕਾਨੂੰਨ ਦੇ ਹਿਸਾਬ ਨਾਲ ਸੀ ਚੱਲ ਰਹੀਆਂ, ਕੋਈ ਨਹੀਂ ਚੱਲ ਰਹੀਆਂ ਸੀ, ਲੂਪ ਹੋਲ ਦਾ ਫਾਇਦਾ ਚੁੱਕ ਰਹੀਆਂ ਸੀ। ਸੋ ਇਹ ਜਿਹੜੀ ਇੱਕ ਫਰਕ ਸੀਗਾ ਜਿਹੜਾ ਕਹਿ ਰਹੇ ਸੀ ਵੀ ਕਾਨੂੰਨ ਦਾ ਪਾਲਣ ਨਹੀਂ ਕਰ ਰਿਹਾ ਸੀਗੀਆਂ ਕੁਝ ਕੰਪਨੀਆਂ, ਸੋ ਉਹਨਾਂ ਕੰਪਨੀਆਂ ਦੇ ਉੱਪਰ ਹੁਣ ਸਖਤੀ ਫੈਡਰਲ ਸਰਕਾਰ ਨੇ ਕਰਨੀ ਹੈ।
ਜੀ।
ਕਿ ਪਹਿਲਾਂ ਵੀ ਇਹ ਮਸਲਾ ਕਾਫੀ ਜਿਹੜਾ ਸੁਰਖੀਆਂ 'ਚ ਆਉਂਦਾ ਰਿਹਾ, ਪਰ ਉਨੀ ਕਾਰਵਾਈ ਨਹੀਂ ਹੋਈ। ਹੁਣ ਦੇਖਦੇ ਹਾਂ ਅਗਰ ਫੈਡਰਲ ਸਰਕਾਰ ਫੈਡਰਲ ਬਜਟ ਦੇ ਵਿੱਚ ਇਸ ਤਰੀਕੇ ਦੀ ਜਿਹੜੀ ਪ੍ਰੋਵੀਜ਼ਨਸ ਲੈ ਕੇ ਆ ਰਹੀ ਹੈ ਕਿ ਲੂਪ ਹੋਲਸ ਨੂੰ ਖਤਮ ਕਰਨ ਦੀ ਗੱਲ ਹੋ ਰਹੀ ਹੈ, ਤੇ ਇਹਦੇ ਨਾਲ ਫਿਰ ਕਾਫੀ ਫਰਕ ਜਿਹੜਾ ਆ ਕੈਨੇਡਾ ਦੀ ਟਰੱਕਿੰਗ ਇੰਡਸਟਰੀ ਨੂੰ ਪਵੇਗਾ।
ਜੀ।
ਤਾਂ ਆਉਣ ਵਾਲੇ ਸਮੇਂ ਦੌਰਾਨ ਜਿਹੜਾ ਆ ਬਹੁਤ ਸਾਰੀਆਂ ਗੱਲਾਂ ਬਾਤਾਂ ਵੀ ਇਸ ਵਕਤ ਹੋਣਗੀਆਂ। ਤੇ ਕੁਝ ਡਰਾਈਵਰਸ ਸੋਸ਼ਲ ਮੀਡੀਆ ਤੇ ਇਸ ਤਰੀਕੇ ਦੇ ਵੀ ਦਾਅਵੇ ਕਰ ਰਹੇ ਨੇ ਕਿ ਈਵਨ ਜਦੋਂ ਉਹਨਾਂ ਨੂੰ ਇੰਸਪੈਕਸ਼ਨਸ ਵਾਸਤੇ ਸਕੇਲਾਂ ਤੇ ਰੋਕਿਆ ਜਾਂਦਾ ਤਾਂ ਇਸ ਤਰੀਕੇ ਦੇ ਸਵਾਲ ਵੀ ਕੀਤੇ ਜਾ ਰਹੇ ਨੇ ਕਿ ਉਹ ਇਹ ਪੇਰੋਲ ਤੇ ਕੰਮ ਕਰ ਰਹੇ ਨੇ ਜਾਂ ਉਹ ਇਹ ਇਨਕੋਰਪੋਰੇਸ਼ਨ ਦੇ ਉੱਪਰ ਕੰਮ ਕਰ ਰਹੇ ਨੇ। ਹੁਣ ਇਹਦੇ ਬਾਰੇ ਮੈਂ ਕੋਈ ਪੁਸ਼ਟੀ ਤਾਂ ਨਹੀਂ ਕਰਦਾ, ਪਰ ਇਸ ਤਰੀਕੇ ਦੀਆਂ ਵੀ ਗੱਲਾਂ ਬਾਤਾਂ ਸਾਹਮਣੇ ਆ ਰਹੀਆਂ ਨੇ।
ਜੀ।
ਪਰ ਇੰਨਾ ਜ਼ਰੂਰ ਹੈ ਕਿ ਜਿਹੜੇ ਲੋਕਾਂ ਦੇ ਵੀਜ਼ੇ ਜਿਹਨਾਂ ਕੋਲ ਨਹੀਂ ਸੀ, ਲੀਗਲ ਸਟੇਟਸ ਨਹੀਂ ਸੀਗੇ, ਉਹਨਾਂ ਤੇ ਵੀ ਸਖਤੀਆਂ ਸਰਕਾਰ ਕਰ ਰਹੀ ਹੈ ਤੇ ਆਉਣ ਵਾਲੇ ਦਿਨਾਂ ਦੌਰਾਨ ਇਸ ਮਸਲੇ ਤੇ ਵੀ ਸਰਕਾਰ ਕੁਛ ਗੰਭੀਰ ਹੁੰਦੀ ਹੋਈ ਨਜ਼ਰ ਆ ਰਹੀ ਹੈ।